ਕਿ ਜਿਸ ਵਕਤ ਮਾਂ ਮਾਤਾ ਗੁਜਰੀ ਸਾਹਿਬ ਵੀ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਵੀ ਸ਼ਹੀਦ ਕਰ ਦਿੱਤੇ ਗਏ, ਸੂਬੇ ਵੱਲੋਂ ਹੁਕਮ ਲਾਇਆ ਗਿਆ ਵੀ ਇਹਨਾਂ ਤਿੰਨਾਂ ਜਣਿਆਂ ਦੀਆਂ ਲਾਸ਼ਾਂ ਚੁੱਕ ਕੇ ਬਾਹਰ ਕਿਲੇ ਦੀ ਕੰਧ ਕੋਲੇ ਰੱਖ ਦੇਵੋ, ਜਿੱਥੋਂ ਸ਼ਹਿਰ ਦੇ ਲੋਕ ਆਉਂਦੇ ਜਾਂਦੇ ਵੇਖਣ, ਤਾਂ ਕਿ ਮੁਗਲ ਹਕੂਮਤ ਦਾ ਤਹਿਤ ਇੰਨਾ ਹੋ ਜਾਵੇ ਕੋਈ ਮੁੜ ਕੇ ਮੁਗਲ ਹਕੂਮਤ ਦੇ ਵਿਰੁੱਧ ਆਵਾਜ਼ ਨਾ ਉਠਾਵੇ। ਸਾਰੇ ਸ਼ਹਿਰ ਵਿੱਚ ਜੰਗਲ ਦੀ ਅੱਗ ਵਾਂਗੂ ਖਬਰ ਫੈਲ ਗਈ। ਤੇ ਪਿਆਰਿਓ, ਟੋਡਰਮੱਲ ਜਿਹਨੇ ਬੜੀਆਂ ਮੁਸ਼ਕਲਾਂ ਦੇ ਨਾਲ ਇਹ ਬਿਉਂਤਬੰਦੀ ਪਾਸ ਕਰਵਾਈ ਕਿ ਸੰਸਕਾਰ ਕਰਨ ਲਈ ਮੋਹਰਾਂ ਦੇਣੀਆਂ ਪੈਣੀਆਂ। ਟੋਡਰਮੱਲ ਨੇ ਆਪਣੇ ਘਰ ਵਾਲੀ ਦੇ ਸਹਿਯੋਗ ਨਾਲ ਥੈਲੇ ਵਿੱਚ ਮੋਹਰਾਂ ਪਾਈਆਂ ਤੇ ਸੂਬੇ ਸਰਹੰਦ ਦੀ ਕਚਹਿਰੀ ਵੱਲ ਨੂੰ ਜਾਂਦਾ ਹੈ। ਮਾਂ ਗੁਜਰੀ ਸਾਹਿਬ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੀ ਆਗਿਆ ਲੈਣ ਵਾਸਤੇ ਮੋਹਰਾਂ ਥੈਲੇ ਵਿੱਚ ਪਾ ਕੇ ਟੋਡਰਮੱਲ ਜਾਂਦਾ ਹੈ ਕਚਹਿਰੀ ਵੱਲ ਨੂੰ। ਧਿਆਨ ਉਹਦਾ ਉਸ ਜਗ੍ਹਾ ਤੇ ਜਾ ਜਾ ਕੇ ਵੱਜਦਾ ਹੈ ਜਿੱਥੇ ਦੋਨੋਂ ਛੋਟੇ ਸਾਹਿਬਜ਼ਾਦੇ ਤੇ ਮਾਂ ਮਾਤਾ ਗੁਜਰੀ ਸਾਹਿਬ ਦੀ ਲਾਸ਼ ਪਈ ਹੈ ਬਿਨਾਂ ਕਫਨ ਤੋਂ ਕਿਲੇ ਦੀ ਕੰਧ ਕੋਲ। ਉਸ ਵੇਲੇ ਪਿਆਰਿਓ ਟੋਡਰਮੱਲ ਨੇ ਉਹਨੇ ਘਰਦਿਆਂ ਨਾਲ ਵਿਚਾਰਾਂ ਕਰਕੇ ਮੋਹਰਾਂ ਥੈਲੇ ਪਾਈਆਂ ਨੇ। ਘਰਦਿਆਂ ਨਾਲ ਵਿਚਾਰਾਂ ਕਰਕੇ ਮੋਹਰਾਂ ਥੈਲੇ ਪਾਈਆਂ ਨੇ। ਲਾਸ਼ਾਂ ਦਾਦੀ ਪੋਤਰਿਆਂ ਦੀਆਂ ਅੱਖੀਆਂ ਮੂਹਰੇ ਆਈਆਂ ਨੇ। ਉਹ ਟੱਬਰ ਦਾ ਜੀ ਕੋਈ ਵੀ ਨਾ, ਟੱਬਰ ਦਾ ਜੀ ਕੋਈ ਵੀ ਨਾ ਅੰਤਮ ਦਰਸ਼ਨ ਕਰ ਲੈਂਦੇ। ਮਾਤ ਪਿਤਾ ਵੀ ਕੋਲੇ ਨਹੀਂ ਐ, ਠੰਡੇ ਹੋ ਕੇ ਭਰ ਲੈਂਦੇ। ਉਹ ਮਾਤ ਪਿਤਾ ਵੀ ਕੋਲੇ ਨਹੀਂ ਐ, ਠੰਡੇ ਹੋ ਕੇ ਭਰ ਲੈਂਦੇ। ਕੀ ਭਾਵੀ ਨੇ ਮਾਰਿਆ ਲੋੜਾ ਕਿਸੇ ਨਾਲ ਵੀ ਹੋਈ ਨਾ। ਕੀ ਭਾਵੀ ਨੇ ਮਾਰਿਆ ਲੋੜਾ ਕਿਸੇ ਨਾਲ ਵੀ ਹੋਈ ਨਾ। ਚਿਖਾ ਚਿਣਨ ਦੀ ਖਾਤਰ ਵੀ ਅੱਜ ਸੰਗੀ ਸਾਥੀ ਕੋਈ ਨਾ। ਉਹ ਦਿਲ ਨਾਲ ਗੱਲਾਂ ਕਰਦਾ ਜਾਂਦਾ, ਬਈ ਦਿਲ ਨਾਲ ਗੱਲਾਂ ਕਰਦਾ ਜਾਂਦਾ, ਸੇਵਕ ਕਲਗੀ ਧਰਦਾ ਜੋ, ਤੁਰਿਆ ਜਾਂਦਾ ਪੂੰਝੇ ਅੱਖੀਆਂ ਹੌਕੇ ਜਾਂਦਾ ਭਰਦਾ, ਉਹ ਤੁਰਿਆ ਜਾਂਦਾ ਪੂੰਝੇ ਅੱਖੀਆਂ ਹੌਕੇ ਜਾਂਦਾ ਭਰਦਾ। ਟੋਡਰ ਮੱਲ ਸੋਨੇ ਦੀਆਂ ਮੋਹਰਾਂ ਲੈ ਕੇ ਜਦ ਸਰਹੰਦ ਦੇ ਸੂਬੇ ਦੀ ਕਚਹਿਰੀ ਵਿੱਚ ਜਾ ਕੇ ਸੁੱਚਾ ਨੰਦ ਨੂੰ ਮਿਲਦਾ ਬਈ ਮੈਂ ਮੋਹਰਾਂ ਦੇਣ ਲਈ ਤਿਆਰ ਹਾਂ, ਮੋਹਰਾਂ ਲੈ ਆਇਆ। ਸੁੱਚਾ ਨੰਦ ਪਿਆਰਿਓ ਕਹਿੰਦਾ ਮੋਹਰਾਂ ਗਿਣਨ ਦੀ ਗੱਲ ਨਹੀਂ ਹੋਈ, ਮੋਹਰਾਂ ਚਿਣਨ ਦੀ ਗੱਲ ਹੋਈ ਹੈ। ਤੇ ਟੋਡਰ ਮੱਲ ਕਹਿਣ ਲੱਗਿਆ ਬਈ ਮੈਨੂੰ ਧਰਤੀ ਵਿਖਾਓ, ਮੈਂ ਕਿੱਥੇ ਮੋਹਰਾਂ ਚਿਣ ਦਿਆਂ।
ਵਾਹਿਗੁਰੂ
ਜਿੱਥੇ ਲਾਸ਼ਾਂ ਪਈਆਂ ਉੱਥੋਂ ਦੋ ਡੇਢ ਕਿਲੋਮੀਟਰ ਲੈ ਗਿਆ ਜੰਗਲ ਬੀਆਬਾਨ ਵਿੱਚ, ਜਿੱਥੇ ਅੱਜ ਜੋਤੀ ਸਰੂਪ ਗੁਰਦੁਆਰਾ ਸਾਹਿਬ, ਜਿੱਥੇ ਦਿਨ ਵੇਲੇ ਵੀ ਕੋਈ ਡਰਦਾ ਨਹੀਂ ਸੀ ਜਾਂਦਾ, ਉਸ ਜਗ੍ਹਾ ਤੇ ਸੁੱਚਾ ਨੰਦ ਟੋਡਰ ਮੱਲ ਨੂੰ ਲੈ ਗਿਆ ਭਈ ਇਸ ਜਗ੍ਹਾ ਤੇ ਸਾਫ਼ ਕਰਕੇ ਮੋਹਰਾਂ ਵਿਛਾ।
ਵਾਹਿਗੁਰੂ, ਵਾਹਿਗੁਰੂ।
ਜਦ ਥੈਲੇ ਵਿੱਚੋਂ ਕੱਢ ਕੇ ਸਾਫ਼ ਕਰਕੇ ਟੋਡਰ ਮੱਲ ਨੇ ਧਰਤੀ ਤੇ ਮੋਹਰਾਂ ਵਿਛਾ ਦਿੱਤੀਆਂ। ਸੁੱਚਾ ਨੰਦ ਨੂੰ ਕਹਿੰਦਾ ਵੀ ਵੇਖ ਪ੍ਰਵਾਨ ਕਰ, ਠੀਕ ਹੈ? ਸੁੱਚਾ ਨੰਦ ਨੇ ਵੇਖਿਆ ਬਈ ਇਹ ਤੇ ਥੋੜੀਆਂ ਲੱਗੀਆਂ ਪੈਵੇਂ ਲੋਟ। ਜਾ ਕੇ ਸੂਬੇ ਨੂੰ ਉਂਗਲ ਲਾਈ, ਲੂਤੀ ਲਾਈ, ਇਹਦੇ ਕੋਲੇ ਤੇ ਅਜੇ ਹੋਰ ਬੜਾ ਧਨ ਖਜ਼ਾਨਾ ਹੈ, ਇਹਨੂੰ ਕਹਿ ਖੜੀਆਂ ਕਰ। ਜਦ ਥੈਲੇ ਵਿੱਚੋਂ ਕੱਢ ਕੇ ਚਿਣੀਆਂ ਧਰਤੀ ਤੇ ਫਿਰ ਮੋਹਰਾਂ ਨੇ, ਫਿਰ ਵੀ ਸਬਰ ਨਹੀਂ ਹੈ ਕਰਿਆ ਜ਼ਾਲਮ ਆਦਮ
ਖੋਰਾਂ ਨੇ।
ਬਈ ਧਰਤੀ ਉੱਤੇ ਚਿਣੀਆਂ ਮੋਹਰਾਂ ਸੂਬਿਆਂ ਠੁਕਰਾਈਆਂ ਨੇ। ਉਹ ਖੜਮੇ ਲੋਟ ਕਿਹਾ ਸੀ ਤੈਨੂੰ, ਇਹ ਤਾਂ ਕਿਵੇਂ ਵਿਛਾਈਆਂ ਨੇ। ਉਹ ਖੜਮੇ ਲੋਟ ਕਿਹਾ ਸੀ ਤੈਨੂੰ, ਇਹ ਤਾਂ ਕਿਵੇਂ ਵਿਛਾਈਆਂ ਜਾਏ ਵੀ ਆਪਣੇ ਘਰ ਨੂੰ ਲੈ ਜਾ, ਇਹ ਵੀ ਆਪਣੇ
ਨੇ। ਘਰ ਨੂੰ ਲੈ ਜਾ,
ਜਾਂ ਫਿਰ ਹੋਰ ਲਿਆ ਸੇਠਾ, ਪੂਰਾ ਮੁੱਲ ਦਿੱਤੇ ਬਿਨ ਤੂੰ ਨਹੀਂ ਸਕਦਾ ਚਿਖਾ ਬਣਾ ਉਹ ਪੂਰਾ ਮੁੱਲ ਦਿੱਤੇ ਬਿਨ ਤੂੰ ਨਹੀਂ ਸਕਦਾ ਚਿਖਾ ਬਣਾ ਸੇਠਾ।
ਸੇਠਾ।
ਜੋਰਾ ਸਿੰਘਾ ਟੁੱਟ ਗਿਆ ਦਿਲ, ਨੈਣਾਂ ਵਿੱਚ ਜਲ ਭਰ ਆਇਆ। ਟੋਡਰ ਮੱਲ ਰਸੂਲਪੁਰੀ ਮੁੜ ਹੌਕੇ ਲੈਂਦਾ ਘਰ ਆਇਆ। ਟੋਡਰ ਮੱਲ ਰਸੂਲਪੁਰੀ ਮੁੜ ਹੌਕੇ ਲੈਂਦਾ ਘਰ ਆਇਆ।
ਪਿਆਰਿਓ, ਸੂਬੇ ਨੇ ਮੋਹਰਾਂ ਕੇ ਠੁਕਰਾ ਦਿੱਤੀਆਂ, ਬਈ ਇਹਨਾਂ ਨੂੰ ਖੜਮੇ ਲੋਟ ਕਰ, ਨਹੀਂ ਇਹ ਵੀ ਚੱਕ ਲੈ ਘਰ ਨੂੰ ਲੈ ਜਾ, ਕੀ ਲੋੜ ਸੀ ਐਡਾ ਕੰਮ ਕਰਨ।
ਵਾਹਿਗੁਰੂ।
ਤੇ ਪਿਆਰਿਓ ਦਿਲ ਟੁੱਟ ਗਿਆ। ਮਨ ਵਿੱਚ ਆਉਂਦਾ ਟੋਡਰ ਮੱਲ ਦੇ ਮਨਾ ਮੈਂ ਕਿਹਦਾ ਦਰਵਾਜ਼ਾ ਖੜਕਾਵਾਂ, ਕਿਹਨੂੰ ਜਾ ਕੇ ਆਖਾਂ। ਉਵੇਂ ਹੀ ਥੈਲੇ ਵਿੱਚ ਮੋਹਰਾਂ ਪਾ ਲੀਆਂ, ਚੁੱਪ ਕਰਕੇ ਮੋਢੇ ਤੇ ਰੱਖੀਆਂ ਤੇ ਆਪਣੇ ਘਰ ਲੈ ਗਿਆ। ਮਾਂ ਗੁਜਰੀ ਸਾਹਿਬ ਤੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਬਿਨਾਂ ਕਫਨ ਤੋਂ ਉੱਥੇ ਪਈਆਂ ਚੌਂਕ ਵਿੱਚ।
ਵਾਹਿਗੁਰੂ।
ਇਹ ਜਦ ਘਰ ਮੁੜ ਕੇ ਗਿਆ, ਇਹਦੇ ਘਰ ਵਾਲੀ ਬੀਬੀ ਹੈ ਕਿਸ਼ਨਾ ਦੇਵੀ, ਉਹ ਪੁੱਛਣ ਲੱਗੀ ਹੈ, ਪਤੀ ਦੇਵ ਕੀ ਗੱਲ ਮੋਹਰਾਂ ਵੀ ਮੋੜ ਲਿਆਏ, ਨੀਵੀਂ ਪਾ ਕੇ ਕਿਉਂ ਬੈਠ ਗਏ, ਆਗਿਆ ਮਿਲੀ ਨਹੀਂ? ਕੀ ਕਹਿੰਦੇ? ਟੋਡਰ ਮੱਲ ਕਹਿੰਦਾ ਕਹਿੰਦਾ ਸੁਣ ਲੈ ਭਾਗਾਂ ਵਾਲੀਏ ਮੈਂ ਕਿਉਂ ਮੁੜ ਆਇਆ, ਸੁਣ ਲੈ ਭਾਗਾਂ ਵਾਲੀਏ ਮੈਂ ਕਿਉਂ ਮੁੜ ਆਇਆ।
ਸੁਣ ਲੈ ਭਾਗਾਂ ਵਾਲੀਏ ਮੈਂ ਕਿਉਂ ਮੁੜ ਆਇਆ, ਸੁਣ ਲੈ ਭਾਗਾਂ ਵਾਲੀਏ ਮੈਂ ਕਿਉਂ ਮੁੜ ਆਇਆ।
ਮੈਨੂੰ ਕਿਹੜੀ ਗੱਲ ਨੇ ਫਿਕਰਾਂ ਵਿੱਚ ਪਾਇਆ, ਮੈਨੂੰ ਕਿਹੜੀ ਗੱਲ ਨੇ ਫਿਕਰਾਂ ਵਿੱਚ ਪਾਇਆ।
ਮੈਨੂੰ ਕਿਹੜੀ ਗੱਲ ਨੇ ਫਿਕਰਾਂ ਵਿੱਚ ਪਾਇਆ, ਮੈਨੂੰ ਕਿਹੜੀ ਗੱਲ ਨੇ ਫਿਕਰਾਂ ਵਿੱਚ ਪਾਇਆ।
ਮੋਹਰਾਂ ਨੂੰ ਉਸ ਥਾਂ ਤੇ ਮੈਂ ਜਦੋਂ ਵਿਛਾਇਆ, ਮੋਹਰਾਂ ਨੂੰ ਉਸ ਥਾਂ ਤੇ ਮੈਂ ਜਦੋਂ ਵਿਛਾਇਆ।
ਮੋਹਰਾਂ ਨੂੰ ਉਸ ਥਾਂ ਤੇ ਮੈਂ ਜਦੋਂ ਵਸਾਇਆ, ਮੋਹਰਾਂ ਨੂੰ ਉਸ ਥਾਂ ਤੇ ਮੈਂ ਜਦੋਂ ਵਸਾਇਆ।
ਮੋਹਰਾਂ ਖੜੀਆਂ ਰੱਖਣੀਆਂ ਮੈਨੂੰ ਫਰਮਾਇਆ, ਮੋਹਰਾਂ ਖੜੀਆਂ ਰੱਖਣੀਆਂ ਮੈਨੂੰ ਫਰਮਾਇਆ।
ਮੋਹਰਾਂ ਖੜੀਆਂ ਰੱਖਣੀਆਂ ਮੈਨੂੰ ਫਰਮਾਇਆ, ਮੋਹਰਾਂ ਖੜੀਆਂ ਰੱਖਣੀਆਂ ਮੈਨੂੰ ਫਰਮਾਇਆ।
ਦੱਸ ਕਿੱਥੋਂ ਲਿਆਵਾਂ ਕਮਲੀਏ ਮੈਂ ਇੰਨੀ ਮਾਇਆ, ਕਿੱਥੋਂ ਲਿਆਵਾਂ ਕਮਲੀਏ ਮੈਂ ਇੰਨੀ ਮਾਇਆ,
ਕਿੱਥੋਂ ਲਿਆਵਾਂ ਕਮਲੀਏ ਮੈਂ ਐਨੀ ਮਾਇਆ, ਕਿੱਥੋਂ ਲਿਆਵਾਂ ਕਮਲੀਏ ਮੈਂ ਐਨੀ ਮਾਇਆ।
ਨੀ ਮਾਇਆ।
ਟੋਡਰਮੱਲ ਨੇ ਆਪਣੇ ਨਾਲ ਬੀਤੀ ਹੋਈ ਕਹਾਣੀ ਆਪਣੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ ਨੂੰ ਜਦ ਦੱਸੀ, ਉਹ ਕਹਿਣ ਲੱਗੀ ਹੈ, ਪਤੀ ਦੇਵ, ਜਿਹਨੇ ਆਪਣੇ ਹਿੰਦੂਆਂ ਦੇ ਧੋਤੀ ਟਿੱਕੇ ਤਿਲਕ ਜੰਜੂ ਬਚਾਉਣ ਲਈ, ਉਹ ਮਾਂ ਜਿਹਨੇ ਭਰ ਜਵਾਨੀ ਵਿੱਚ ਆਪਣਾ ਪਤੀ ਤੋਰ ਦਿੱਤਾ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਉਹ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੀਆਂ ਬੱਚਿਆਂ ਦੀਆਂ ਲਾਸ਼ਾਂ ਦਾ ਆਪਾਂ ਜ਼ਰੂਰ ਸੰਸਕਾਰ ਕਰਨਾ ਹੈ। ਤੇ ਪਿਆਰਿਓ ਕਹਿਣ ਲੱਗੀ, ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸਤਿਗੁਰੂ ਕੋਈ ਨਾ ਕੋਈ ਬਿਉਂਤ ਕੁਝ ਤਾਂ ਸੁੱਝੇ। ਜਦ ਅਰਦਾਸ ਕਰੀ, ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, ਇਉਂ ਕਰ, ਆਪਣੇ ਕੋਲੇ ਬੜੀ ਮਾਇਆ, ਸਰਹੰਦ ਸ਼ਹਿਰ ਦੇ ਆ ਸੇਠ, ਮੈਂ ਚੱਲਦੀ ਆ ਤੇਰੇ ਨਾਲ, ਕੋਈ ਇੱਕ ਮੋਹਰ ਦੇਊ, ਕੋਈ ਦੋ ਮੋਹਰਾਂ ਦੇਵੇਗਾ। ਅੱਜ ਵੀ ਜੇ ਕੋਈ ਵੱਡਾ ਬੰਦਾ ਕੋਈ ਵੀ ਨਗਰ ਵਿੱਚ ਮੰਗਣ ਲਈ ਅੱਗੇ ਲਾ ਕੇ ਤੁਰਦਾ ਨਾ, ਤੇ ਕੋਈ ਵੀ ਉਹਨੂੰ ਜਵਾਬ ਨਹੀਂ ਦਿੰਦਾ ਜਦੋਂ ਗਲ 'ਚ ਪੱਲਾ ਪਾ ਕੇ ਤੁਰਦਾ। ਤੇ ਟੋਡਰਮੱਲ ਤੇ ਉਹਦੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ ਸਰਹੰਦ ਸ਼ਹਿਰ ਦੀਆਂ ਗਲੀਆਂ ਵਿੱਚ ਪਿਆਰ ਵਾਲੇ ਲੋਕਾਂ ਕੋਲ ਜਾਂਦੇ ਐ ਕਿ ਮਾਂ ਗੁਜਰੀ ਸਾਹਿਬ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਵਾਸਤੇ ਸਰਹੰਦ ਦੀਆਂ ਗਲੀਆਂ ਵਿੱਚ ਟੋਡਰਮੱਲ ਤੇ ਉਹਦੇ ਘਰ ਵਾਲੀ ਬੀਬੀ ਕਹਿੰਦੇ, ਉਹ ਕੋਈ ਖਾਲੀ ਮੋੜਿਓ ਨਾ, ਟੋਡਰਮੱਲ ਮੰਗਤਾ ਬਣ ਆਇਆ, ਕੋਈ ਖਾਲੀ ਮੋੜਿਓ ਨਾ, ਟੋਡਰਮੱਲ ਮੰਗਤਾ ਬਣ ਆਇਆ।
ਵਾਹਿਗੁਰੂ। ਕੋਈ ਖਾਲੀ ਮੋੜਿਓ ਨਾ, ਟੋਡਰ ਮਲ ਮੰਗਤਾ ਬਣ ਆਇਆ। ਕੋਈ ਖਾਲੀ ਮੋੜਿਓ ਨਾ, ਟੋਡਰ ਮਲ ਮੰਗਤਾ ਬਣ ਆਇਆ।
ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ।
ਵਾਹਿਗੁਰੂ।
ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ।
ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ। ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ।
ਸਰਹੰਦ ਦੇ ਵਿੱਚੋਂ ਜਦੋਂ ਮੋਹਰਾਂ ਮੰਗਦੇ ਆ ਨਾ, ਤੇ ਕੋਈ ਪਿਆਰ ਵਾਲਾ ਕੋਈ ਵੀ ਮਿਲਦਾ ਵੀ ਸੇਠ ਜੀ ਇਹ ਕੀ ਕਰਦੇ ਹੋ, ਤਾਹਾਂ ਨਿਕਲ ਜਾਂਦੀਆਂ। ਕਹਿੰਦਾ ਪਰ ਲੋਕ ਸੁਧਾਰ ਗਈ ਕਲਗੀ ਧਰ ਸਤਿਗੁਰ ਦੀ ਮਾਤਾ।
ਪਰ ਲੋਕ ਸੁਧਾਰ ਗਈ ਕਲਗੀ ਧਰ ਸਤਿਗੁਰ ਦੀ ਮਾਤਾ।
ਤਿੰਨਾਂ ਦੀਆਂ ਲਾਸ਼ਾਂ ਨੂੰ ਪਾਪੀ ਲੋਕਾਂ ਧਰਤ ਲਟਾਤਾ।
ਤਿੰਨਾਂ ਦੀਆਂ ਲਾਸ਼ਾਂ ਨੂੰ ਪਾਪੀ ਲੋਕਾਂ ਧਰਤ ਲਟਾਤਾ।
ਨਾ ਨੰਗਿਆਂ ਮੁਖੜਿਆਂ ਤੇ ਕਫਨ ਲੀਰ ਕਿਸੇ ਨੇ ਪਾਇਆ। ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ।
ਕੋਈ ਖਾਲੀ ਮੋੜਿਓ ਨਾ, ਅੱਜ ਮੈਂ ਮੰਗਤਾ ਬਣ ਕੇ ਆਇਆ। ਕੋਈ ਖਾਲੀ ਮੋੜਿਓ ਨਾ, ਅੱਜ ਮੈਂ
ਮੰਗਤਾ ਬਣ ਕੇ ਆਇਆ। ਸਰਹੰਦ ਸ਼ਹਿਰ ਵਿੱਚੋਂ ਪਿਆਰਿਓ ਮੋਹਰਾਂ ਦਾ ਥੈਲਾ ਭਰ ਗਿਆ ਦਰਦਮੰਦਾਂ ਨੇ। ਕਿਸੇ ਇੱਕ ਮੋਹਰ, ਕਿਸੇ ਦੋ, ਕਿਸੇ ਪੰਜ ਮੋਹਰਾਂ ਦੇ ਦਿੱਤੀਆਂ ਤੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ ਵੀ ਸਤਿਗੁਰੂ ਉਹ ਪਾਪੀ ਹੁਣ ਨਾ ਕੋਈ ਨਾ ਕੋਈ ਗੱਲ ਐਸੀ ਕਰ ਦੇਣ, ਤੁਹਾਡੇ ਬੱਚਿਆਂ ਦਾ ਤੇ ਮਾਤਾ ਜੀ ਦਾ ਸੰਸਕਾਰ ਕਰਨਾ ਹੈ।
ਵਾਹਿਗੁਰੂ।
ਟੋਡਰ ਮੱਲ ਮੋਹਰਾਂ ਲੈ ਕੇ ਜਦ ਫੇਰ ਕਚਹਿਰੀ ਵਿੱਚ ਗਿਆ ਹੈ, ਸੁੱਚਾ ਨੰਦ ਕਹਿੰਦਾ ਵੀ ਪਹਿਲਾਂ ਹੀ ਇੰਨੀਆਂ ਲੈ ਆਉਂਦਾ ਹੈ। ਸੁੱਚਾ ਨੰਦ ਵੀ ਹਿੰਦੂ ਹੈ, ਟੋਡਰ ਮੱਲ ਵੀ ਹਿੰਦੂ ਹੈ। ਪਿਆਰਿਓ ਮੋਹਰਾਂ ਖੜਮੇ ਲੋਟ ਚਿਣੀਆਂ ਗਈਆਂ ਤੇ ਸੰਸਕਾਰ ਕਰਨ ਦੀ ਆਗਿਆ ਮਿਲ ਗਈ। ਹੁਕਮ ਇਹ ਵੀ ਲੱਗ ਗਿਆ, ਕਿਸੇ ਨੂੰ ਨਾਲ ਨਹੀਂ ਲਾਉਣਾ, ਕਿਸੇ ਕੋਲ ਰੌਲਾ ਨਹੀਂ ਪਾਉਣਾ, ਉੱਥੋਂ ਲਾਸ਼ਾਂ ਨੂੰ ਚੁੱਕੋ ਤੇ ਚੁੱਪ ਕਰਕੇ ਜਾ ਸੰਸਕਾਰ ਕਰੋ। ਹੁਣ ਜਦ ਸੰਸਕਾਰ ਕਰਨ ਦੀ ਆਗਿਆ ਮਿਲ ਗਈ, ਫਿਰ ਉਹਨੇ ਦੇਸੀ ਘਿਓ ਮੰਗਵਾ ਲਿਆ, ਕਈ ਪੀਪੇ, ਲੱਕੜ ਚੰਦਨ ਦੀ ਉੱਥੇ ਸੁਟਵਾਈ ਉਹਨੇ, ਸਮੱਗਰੀ ਤਿਆਰ ਕਰ ਲਈ। ਆਪਣੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ ਨੂੰ ਲੈ ਕੇ ਕੱਪੜੇ ਵਾਲੀ ਦੁਕਾਨ ਲਾਲ ਚੰਦ ਬਜਾਜ ਦੀ ਦੁਕਾਨ ਤੇ ਟੋਡਰ ਮੱਲ ਜਾਂਦਾ ਹੈ ਕਿ ਤਿੰਨ ਕਫਨਾਂ ਦਾ ਕੱਪੜਾ ਦੇ ਦਿਓ।
ਵਾਹਿਗੁਰੂ।
ਉਹ ਕੱਪੜਾ ਜਿਹੜਾ ਤੇਰਾ ਸਾਰੀ ਦੁਕਾਨ ਤੋਂ ਮਹਿੰਗਾ ਹੈ। ਜਦ ਲਾਲ ਚੰਦ ਬਜਾਜ ਨੇ ਤਿੰਨ ਕੱਪੜੇ ਕਫਨਾਂ ਦਾ ਕੱਪੜਾ ਸੁਣਿਆ, ਉਹਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ ਵੀ ਸੇਠ ਜੀ ਕੀ ਗੱਲ, ਇੱਕੇ ਸਮੇਂ ਤਿੰਨ ਮੌਤਾਂ, ਕੀ ਗੱਲ ਹੋ ਗਈ? ਤੇ ਸੇਠ ਟੋਡਰ ਮੱਲ ਦੀਆਂ ਤਾਹਾਂ ਨਿਕਲ ਗਈਆਂ, ਬਈ ਤੈਂ ਸੁਣਿਆ ਹੋਣਾ ਜਿਹੜਾ ਸਰਹੰਦ ਵਿੱਚ ਕਹਿਰ ਵਰਤਿਆ ਉਹ ਜ਼ਾਲਮ ਸੂਬੇ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਨਿੱਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਮਾਂ ਗੁਜਰੀ ਸਾਹਿਬ ਵੀ ਸ਼ਹੀਦੀ ਦਾ ਜਾਮ ਪ੍ਰਾਪਤ ਕਰ ਗਏ। ਤਿੰਨਾਂ ਦੀਆਂ ਲਾਸ਼ਾਂ ਬਾਹਰ ਕਿਲੇ ਦੀ ਕੰਧ ਕੋਲੇ ਪਈਆਂ। ਮੈਂ ਬੜੀ ਮੁਸ਼ਕਲ ਦੇ ਨਾਲ ਸੰਸਕਾਰ ਕਰਨ ਦੀ ਆਗਿਆ ਲਈ। ਪਿਆਰਿਓ, ਉਦੋਂ ਵੈਰੀ ਲੋਕ ਤਾਂ ਲੂਣ ਹੀ ਰਹਿਣ ਮਲਦੇ, ਉਹ ਮਲਮ ਮਿੱਤਰ ਹੀ ਲਾਉਂਦਾ ਏ ਫੱਟ ਉੱਤੇ। ਕਫਨ ਲੈਣ ਦੇ ਲਈ ਫਿਰ ਸੇਠ ਪੁੱਜਾ ਲਾਲ ਚੰਦ ਬਜਾਜ ਦੀ ਹੱਟ
ਉੱਤੇ।
ਲਾਲ ਚੰਦ ਨੇ ਸੇਠ ਤੋਂ ਪੁੱਛਿਆ ਹੈ, ਤੇਰਾ ਕਿਉਂ ਉਦਾਸ ਜਿਹਾ ਮੁਖ?
ਸੇਠਾ।
ਹਾਲ ਚਾਲ ਪਰਿਵਾਰ ਦਾ ਦੱਸ ਮੈਨੂੰ, ਠੀਕ ਠਾਕ ਹੈ ਤੇ ਖੈਰ ਸੁੱਖ?
ਸੇਠਾ।
ਉਹ ਬੈਠਣ ਲੱਗੇ ਨੇ, ਸੇਠ ਨੇ ਲਿਆ ਹੌਂਕਾ ਤੇ ਵੈਰਾਗ ਦੀ ਨਦੀ ਵਿੱਚ ਵਹਿਣ ਲੱਗਾ। ਆ ਗਿਆ ਹੈ ਅੱਖਾਂ ਦੇ ਵਿੱਚ ਪਾਣੀ, ਭਰੇ ਮਨ ਦੇ ਨਾਲ ਉਹ ਕਹਿਣ
ਲੱਗਾ,
ਉਹ ਲਾਲ ਚੰਦਾ ਮੈਂ ਤੈਨੂੰ ਦੱਸ ਕੀ ਦੱਸਾਂ, ਮੁਸ਼ਕਲ ਹੋ ਗਿਆ ਕਹਿਣਾ ਜ਼ਬਾਨ ਵਿੱਚੋਂ। ਦੇ ਦੇ ਕੱਪੜਾ ਤੂੰ ਤਿੰਨ ਕਫਨਾਂ ਦਾ, ਉਹ ਮਹਿੰਗਾ ਹੋਵੇ ਜੋ ਤੇਰੀ ਦੁਕਾਨ
ਵਿੱਚੋਂ।
ਟੋਡਰ ਮੱਲ ਕਹਿੰਦਾ ਤਿੰਨ ਕਫਨਾਂ ਦਾ ਕੱਪੜਾ ਤੇ ਦੋ ਦਸਤਾਰਾਂ ਦੇ ਦਿਓ। ਜਦ ਮਾਂ ਗੁਜਰੀ ਸਾਹਿਬ ਤੇ ਛੋਟੇ ਸਾਹਿਬਜ਼ਾਦਿਆਂ ਦੀ ਇਹ ਸਾਰੀ ਕਹਾਣੀ ਟੋਡਰ ਮੱਲ ਨੇ ਲਾਲ ਚੰਦ ਬਜਾਜ ਨੂੰ ਦੱਸੀ, ਉਹਦੀਆਂ ਵੀ ਤਾਹਾਂ ਨਿਕਲ ਗਈਆਂ, ਪੈਰਾਂ ਹੇਠੋਂ ਧਰਤੀ ਨਿਕਲ ਗਈ ਤੇ ਤਿੰਨ ਕਫਨਾਂ ਦਾ ਕੱਪੜਾ ਪਿਆਰਿਓ ਲਾਲ ਚੰਦ ਬਜਾਜ ਨੇ ਟੋਡਰ ਮੱਲ ਨੂੰ ਦਿੱਤਾ। ਹੁਣ ਘਰ ਆ ਗਿਆ। ਸੂਬੇ ਦਾ ਹੁਕਮ ਹੈ ਬਈ ਲਾਸ਼ਾਂ ਚੁੱਪ ਕਰਕੇ ਚੱਕ ਕੇ ਲਿਜਾਣੀਆਂ, ਰੌਲਾ ਨਹੀਂ ਪਾਉਣਾ, ਕਿਸੇ ਨੂੰ ਨਾਲ ਨਹੀਂ ਲਾਉਣਾ।
ਵਾਹਿਗੁਰੂ।
ਤੇ ਜਿੱਥੇ ਸੰਸਕਾਰ ਕਰਨਾ ਉਹ ਡੇਢ ਦੋ ਕਿਲੋਮੀਟਰ ਦੂਰ ਦਾ ਫਾਸਲਾ ਹੈ। ਹੁਣ ਵੀ ਕਿਲੇ ਦੀ ਕੰਧ ਕੋਲੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਕਿੱਡੀ ਦੂਰ ਹੈ। ਕੀ ਹੋਇਆ? ਤੇ ਨੇੜੇ ਆ ਇੱਕ ਪਿਰਥੀ ਚੰਦ ਪੰਡਤ, ਜਿਹੜਾ ਢੋਆ ਢੁਆਈ ਉਹ ਕਰਨ ਵਾਲੀ ਗੱਡੀ ਹੈ ਉਹਦੇ ਕੋਲ। ਟੋਡਰਮੱਲ ਤੇ ਉਹਦੇ ਘਰ ਵਾਲੀ ਬੀਬੀ ਪਿਰਥੀ ਚੰਦ ਪੰਡਤ ਕੋਲ ਜਾਂਦੇ ਹੈ, ਕਹਿੰਦੇ ਵੀ ਇਹ ਗੱਡੀ ਚਾਹੀਦੀ। ਸਾਰੀ ਗੱਲ ਦੱਸੀ, ਉਹਨੇ ਵਧੀਆ ਵਿਛਾਈ ਕਰਕੇ ਚਾਦਰ ਵਿਛਾ ਕੇ ਗੱਡੀ ਦੇ ਦਿੱਤੀ। ਟੋਡਰਮੱਲ ਤੇ ਉਹਦੇ ਘਰ ਵਾਲੀ ਬੀਬੀ ਕਿਸ਼ਨਾ ਦੇਵੀ ਉਸ ਜਗ੍ਹਾ ਤੇ ਆਏ ਜਿੱਥੇ ਮਾਂ ਗੁਜਰੀ ਸਾਹਿਬ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਬਿਨਾਂ ਕਫਨਾਂ ਤੋਂ ਪਈਆਂ।
ਵਾਹਿਗੁਰੂ।
ਕੋਲੇ ਕੋਈ ਬਾਲੀ ਵਾਰਸ ਨਹੀਂ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਅੰਗ ਸਾਕ, ਨਾ ਕੋਈ ਭੈਣ ਭਾਈ। ਟੋਡਰਮੱਲ ਤੇ ਉਹਦੇ ਘਰ ਵਾਲੀ ਬੀਬੀ ਮਾਂ ਗੁਜਰੀ ਸਾਹਿਬ ਦੀ ਲਾਸ਼ ਨੂੰ ਸਾਫ਼ ਕੀਤਾ, ਚੁੱਕਿਆ ਤੇ ਗੱਡੀ ਦੇ ਵਿਚਾਲੇ ਟਿਕਾ ਲਿਆ। ਛੋਟਾ ਪੋਤਰਾ ਇੱਕ ਪਾਸੇ ਪਾ ਲਿਆ, ਵੱਡਾ ਪੋਤਰਾ ਇੱਕ ਪਾਸੇ ਪਾ ਲਿਆ। ਜਿਵੇਂ ਅੱਗੇ ਹਰ ਰੋਜ਼ ਮਾਂ ਦੇ ਨਾਲ ਚਿੰਬੜ ਕੇ ਸੌਂਦੇ, ਉੱਪਰੋਂ ਚਾਦਰ ਦੇ ਕੇ ਢੱਕ ਦਿੱਤੇ। ਟੋਡਰਮੱਲ ਨੇ ਮੂਹਰਿਓਂ ਗੱਡੀ ਨੂੰ ਚੁੱਕਿਆ, ਆਪਣੇ ਮੋਢੇ ਤੇ ਰੱਖ ਕੇ ਖਿੱਚਣ ਲੱਗਿਆ। ਉਹਦੇ ਘਰ ਵਾਲੀ ਬੀਬੀ ਆਸਰਾ ਦਿੰਦੀ ਹੈ ਮਗਰੋਂ ਧੱਕਾ ਲਾਉਣ ਲਈ, ਤੇ ਆਕਾਸ਼ ਮੰਡਲ ਦੇ ਦੇਵਤੇ ਭੁੱਬਾਂ ਮਾਰ ਉੱਠੇ, ਤਾਹਾਂ ਮਾਰ ਉੱਠੇ, ਕਹਿੰਦੇ ਆਓ ਦੁਨੀਆ ਦੇ ਲੋਕੋ, ਉਹ ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਟੋਡਰਮੱਲ ਲਾਸ਼ਾਂ ਨੂੰ ਇਉਂ ਲੈ ਕੇ ਤੁਰ ਚੱਲਿਆ ਜਿਵੇਂ ਕੋਈ ਲਵਾਰਸਾਂ ਦੀਆਂ ਲਾਸ਼ਾਂ ਲੈ ਚੱਲਿਆ।
ਵਾਹਿਗੁਰੂ।
ਚੋਗ ਚੁਗੇਂਦੇ ਹੰਸਾਂ ਤਾਈਂ ਵੇਖੋ ਬਾਜ ਚਿੰਤੇ ਪੈ ਗਏ। ਮੋਤੀ ਜੋ ਚੁਗਣੇ ਸੀ ਚੁਗਲੇ, ਬਾਕੀ ਜੋ ਰਹਿ ਗਏ ਸੋ ਰਹਿ ਗਏ। ਟਲਦੀ ਹੁਣ ਹਾਰ ਨਾ ਟਲੀ, ਟਲਦੀ ਹੋਣ ਹਾਰ ਨਾ ਟਾਲੀ, ਕਥਨ ਲਿਖਾਰੀ ਗੁਣੀਆਂ ਦੇ।
ਵਾਹਿਗੁਰੂ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਵੇਖਣ ਲਈ ਸ਼ਹਿਰ ਦੇ ਵਾਸੀ ਅੱਖੀਆਂ ਭਰੀ ਐ ਕਿਵੇਂ ਖੜੋਤੇ। ਗੂੜੀ ਨੀਂਦ ਗੱਡੀ ਵਿੱਚ ਸੁੱਤੇ ਜਾਂਦੇ ਦਾਦੀ ਮਾਂ ਤੇ ਪੋਤੇ। ਅੱਜ ਉਹ ਬਣੇ ਮੁਸਾਫਿਰ ਜਾਂਦੇ ਅਜਬ ਵਪਾਰੀ ਦੁਨੀਆ ਦੇ।
ਵਾਹਿਗੁਰੂ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਉਹ ਵੱਧ ਇਸ ਤੋਂ ਜ਼ੁਲਮ ਕੀ ਹੋਰ ਹੋਣਾ, ਜਿਹੜਾ ਕਹਿਰ ਮਾਸੂਮਾਂ ਤੇ ਢਾਇਆ ਹੈ। ਵੱਧ ਇਸ ਤੋਂ ਜ਼ੁਲਮ ਕੀ ਹੋਰ ਹੋਣਾ, ਜਿਹੜਾ ਕਹਿਰ ਮਾਸੂਮਾਂ ਤੇ ਢਾਇਆ ਹੈ। ਅੰਤ ਵੇਲੇ ਨਾ ਬਾਪ ਨਾ ਮਾਂ ਕੋਲੇ, ਉਹ ਜੀ ਨੇ ਚੱਕਿਆ ਅਤੇ ਖਿਡਾਇਆ ਹੈ। ਅੰਤ ਵੇਲੇ ਨਾ ਕੋਲੇ ਭਰਾ ਵੱਡੇ, ਜਿਨੇ ਵੀਰਾਂ ਦਾ ਲਾਡ ਲਡਾਇਆ। ਉਹ ਦਾਦੀ ਮਾਂ ਦੇ ਨਾਲ ਹੀ ਜਾਣ ਸੁੱਤੇ, ਜਿਹਨੇ ਪਾਲਿਆ ਲਾਡ ਲਡਾਇਆ ਹੈ। ਉੱਪਰੋਂ ਡਰ ਲੋਕਾਂ ਨੂੰ ਲੱਗਦਾ, ਅੰਦਰੋਂ ਰੋਂਦੇ ਆ ਪਰ ਹਿਰਦੇ। ਅੱਖਾਂ ਵਿੱਚ ਤਰਦੇ ਨੇ ਅਥਰੂ, ਡਰਦੇ ਨਹੀਂ ਧਰਤ ਤੇ ਕਿਰਦੇ। ਜਾਨਾਂ ਸਿਦਕ ਧਰਮ ਲਈ ਦੇ ਗਏ, ਪਰ ਉਪਕਾਰੀ ਦੁਨੀਆ ਦੇ।
ਵਾਹਿਗੁਰੂ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਸਾਰੀ ਦੁਨੀਆ ਦੇ ਵਾਰਸਾਂ ਨੂੰ ਟੋਡਰ ਮੱਲ ਤੇ ਉਹਦੇ ਘਰ ਵਾਲੀ ਬੀਬੀ ਉਸ ਜੰਗਲ ਬੀਆਬਾਨ ਵਿੱਚ ਲੈ ਗਏ। ਉਹ ਗੱਡੀ ਵਿੱਚ ਦਾਦੀ ਪੋਤਿਆਂ ਦਾ ਜਿਸਮ ਲੈ ਕੇ ਜਿੱਥੇ ਕਰਨਾ ਸੰਸਕਾਰ ਉਸ ਥਾਂ ਪੁੱਜੇ। ਬਈ ਜਿੱਥੇ ਕਿਸੇ ਦਾ ਨਹੀਂ ਸੰਸਕਾਰ ਹੋਇਆ, ਉਹ ਜਿੱਥੇ ਰੋਹੀ ਸੀ ਸੁੰਨ ਸਰਾਂ ਪੁੱਜੇ। ਓਏ ਅੰਗ ਸਾਕ ਨਾ ਕੋਈ ਵੀ ਬੌੜਿਆ ਹੈ, ਅੰਗ ਸਾਕ ਨਾ ਕੋਈ ਵੀ ਬੌੜਿਆ ਹੈ। ਜਨਮ ਦਿੱਤਾ ਨਾ ਬਾਪ ਨਾ ਮਾਂ ਪੁੱਜੇ। ਜਿੰਨਾ ਲਾਉਣੀ ਸੀ ਰਾਜਿਆ ਅੱਜ ਤੀਲੀ, ਉਹ ਵੱਡੇ ਵੀਰ ਵੀ ਜੋ ਰਸਿਆ ਨਾ ਪੁੱਜੇ। ਮਾਤਾ ਪਿਤਾ ਪੁਰਾਣਾ ਕੋਲੇ ਵੇਖੋ ਵਰਤੀ ਕੈਸੀ ਲੀਲਾ, ਜੋ ਰਸਿਆ ਨਹੀਂ ਬਸ ਚੱਲੇ, ਕਹੇ ਤੂਫਾਨ ਲਿਖਾਰੀ ਪੀਲਾ। ਚੱਕਰ ਉਸ ਭਾਵੀ ਦੇ ਚੱਲ ਗਏ, ਚੱਕਰ ਉਸ ਭਾਵੀ ਦੇ ਚੱਲ ਗਏ, ਸਿਰ ਤੇ ਰਿਸ਼ੀਆਂ ਮੁਨੀਆਂ ਦੇ। ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ
ਸਾਰੀ ਦੁਨੀਆ ਦੇ।